ਆਪ ਕੌਂਸਲਰ ਪ੍ਰੇਮਲਤਾ ਨੇ ਅੱਜ ਮੇਅਰ ਅਨੂਪ ਗੁਪਤਾ ਤੇ ਵਰਦਿਆਂ ਕਿਹਾ ਕਿ ਅੱਜ ਮੇਅਰ ਦੇ ਕਾਰਜਕਾਲ ਵਿੱਚ 15 ਦਿਨ ਵੀ ਨਹੀਂ ਬਚੇ ਹਨ ਅਤੇ ਸਿਰਫ ਕੁਝ ਲੋਕਾਂ ਨੂੰ ਹਾਊਸ ਟੈਕਸ ਤੋਂ ਰਾਹਤ ਦੇਣ ਲਈ ਕਮੇਟੀ ਬਣਾਉਣ ਦੀ ਕਾਹਲੀ ਹੈ। ਜੇਕਰ ਪਹਿਲੇ 2 ਸਾਲਾਂ ਵਿੱਚ ਬਣੀ ਕਮੇਟੀ ਅਜੇ ਵੀ ਨਹੀਂ ਬਣੀ ਤਾਂ 4 ਮੈਂਬਰ ਭਾਜਪਾ ਦੇ ਹਨ ਅਤੇ 2 ਨਾਮਜ਼ਦ ਵੀ ਭਾਜਪਾ ਦੇ ਹਨ। 13 ਕੌਂਸਲਰ ਵਾਲੀ ਆਮ ਆਦਮੀ ਪਾਰਟੀ ਨੇ ਸਿਰਫ ਇੱਕ ਮੈਂਬਰ ਲਿਆ ਅਤੇ ਉਹ ਵੀ ਸਿਰਫ ਵਿਰੋਧੀ ਧਿਰ ਦਾ ਆਗੂ। ਪ੍ਰੇਮਲਤਾ ਨੇ ਕਿਹਾ ਕਿ ਕਲੋਨੀਆਂ ਵਿੱਚੋਂ ਕੋਈ ਮੈਂਬਰ ਨਹੀਂ ਹੈ ਅਤੇ ਜੇਕਰ ਮੇਅਰ ਸਾਹਿਬ ਇਮਾਨਦਾਰੀ ਨਾਲ ਸੋਚਦੇ ਇਸ ਦਾ ਉਦਯੋਗਾਂ ਤੋਂ ਇਲਾਵਾ ਪਿੰਡਾਂ ਅਤੇ ਕਲੋਨੀਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਰਾਹਤ ਮਿਲੇਗੀ। ਉਹ ਕਿਸੇ ਵਿਸ਼ੇਸ਼ ਵਰਗ ਲਈ ਨਹੀਂ, ਸਗੋਂ ਸ਼ੁਰੂ ਤੋਂ ਹੀ ਕਮੇਟੀ ਬਣਾ ਕੇ ਸਮੁੱਚੇ ਚੰਡੀਗੜ੍ਹ ਵਾਸੀਆਂ ਨੂੰ ਰਾਹਤ ਦੇਣ ਦਾ ਕੰਮ ਕਰਨਗੇ। ਪ੍ਰੇਮਲਤਾ ਨੇ ਕਿਹਾ ਹੈ ਕਿ ਸਭ ਤੋਂ ਪਹਿਲਾਂ ਕਮੇਟੀ ਦਾ ਪੁਨਰਗਠਨ ਕੀਤਾ ਜਾਵੇ ਅਤੇ ਭਾਜਪਾ ਵਾਂਗ ਆਮ ਆਦਮੀ ਪਾਰਟੀ ਦੇ 4 ਮੈਂਬਰ ਹੋਣ। ਪ੍ਰੇਮਲਤਾ ਨੇ ਕਿਹਾ ਹੈ ਕਿ ਵਿਤਕਰਾ ਅਤੇ ਮਾੜੀ ਰਾਜਨੀਤੀ ਕਰਨ ਵਾਲੇ ਮੇਅਰ ਨੂੰ 1 ਮਿੰਟ ਲਈ ਵੀ ਕੁਰਸੀ ਤੇ ਬੈਠਣ ਦਾ ਅਧਿਕਾਰ ਨਹੀਂ ਹੈ। ਜੇਕਰ ਮੇਅਰ ਵਿੱਚ ਥੋੜ੍ਹੀ ਜਿਹੀ ਵੀ ਸ਼ਰਮ ਹੈ ਤਾਂ ਉਹ 1 ਮਿੰਟ ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਵੇ।